ਹਾਂਜੀ, ਮੈਂ ਪਿੰਡ ਰਾਮਪੁਰੇ ਦੇ ਵਿੱਚ 5 ਨੰਬਰ ਵਾਰਡ ਦੀ ਪੰਚ ਹਾਂ ਜੀ। ਮੈਂ MLA ਸਾਹਿਬ ਨੂੰ ਇਹ ਕਹਿੰਦੀ ਹਾਂ ਵੀ ਇਹ ਵਾਇਰਲ ਹੋਈ ਹੈ ਜਿਹੜੀ ਵੀਡੀਓ, ਇਹ ਮੇਰੇ ਕੋਲੇ ਵੀ ਆਈ ਹੈ, ਸਾਡੇ ਕੋਲ WhatsApp ਤੇ ਤਕਰੀਬਨ ਸਾਰੀ ਪਬਲਿਕ ਕੋਲੇ ਹੀ ਆਈ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ ਗਾ। ਜੋ ਵੀ ਇਹ ਲੇਡੀਜ਼ ਵਾਸਤੇ ਜਾਂ ਲੋਕਾਂ ਦੀਆਂ ਧੀਆਂ ਭੈਣਾਂ ਵਾਸਤੇ ਇਹ ਗਲਤ ਭਾਸ਼ਾ ਬੋਲਿਆ ਗਾ, ਉਹਦੇ ਵਿੱਚ ਇਹਨੂੰ MLA ਸਾਹਿਬ ਕਹਿਣ ਦਾ ਤਾਂ ਕੋਈ ਹੱਕ ਹੀ ਨਹੀਂ ਬਣਦਾ। ਉਹ ਤਾਂ ਲੋਕ ਬੇਵਕੂਫ ਆ ਜਿਹੜੇ ਇਹਨੂੰ MLA ਕਹਿੰਦੇ ਆ ਵੀ ਸਾਹਿਬ ਆ ਸਾਡਾ, ਕਿਉਂਕਿ ਦੇਖੋ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਇਹਦੀਆਂ ਵੀ ਹੈਗੀਆਂ ਧੀਆਂ ਭੈਣਾਂ। ਪਰ ਇਸ ਗੱਲ ਬਾਰੇ ਅਸੀਂ ਕਹਿੰਦੇ ਆ ਵੀ ਅਸੀਂ ਜੇ ਇਹ ਐਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਲਤ ਬੋਲਿਆ ਤਾਂ ਅਸੀਂ ਪੂਰਾ ਫੁੱਲ ਸੰਘਰਸ਼ ਕਰਾਂਗੇ, ਠੀਕ ਹੈ। ਅਸੀਂ ਸਾਰੇ ਰਾਜੂ ਜਿਹੜੇ ਜੇਠੀ ਪਰਿਵਾਰ ਆ, ਅਸੀਂ ਸਾਰੇ ਉਹਨਾਂ ਦੇ ਨਾਲ ਆ। ਅਸੀਂ ਵੀ ਇਸ ਪਾਰਟੀ ਦੇ ਵਿੱਚ ਕੋਈ ਵੀ ਅਸੀਂ ਸਪੋਰਟ ਨਹੀਂ ਕਰਦੇ, ਸਾਨੂੰ ਨਾ ਕੋਈ ਮਤਲਬ ਆ ਕਿਸੇ ਵੀ ਪਾਰਟੀ ਨਾਲ, ਠੀਕ ਹੈ ਜੀ। ਪਰ ਇਹ ਜਿਹੜੀ ਇਹ ਭਾਸ਼ਾ ਬੋਲਿਆ ਬਲਕਾਰ ਸਿੱਧੂ, ਬਿਲਕੁਲ ਗਲਤ ਬੋਲਿਆ ਗਾ, ਇਹ ਬਹੁਤ ਨਿੰਦਣਯੋਗ ਆ, ਠੀਕ ਆ। ਲੇਡੀਜ਼ ਨੂੰ ਮੈਂ ਇੱਕ ਮਹਿਲਾ ਮੋਰਚਾ ਦੇ ਹੋਣ ਦੇ ਨਾਤੇ ਮੈਂ ਸਾਰੀਆਂ ਲੇਡੀਜ਼ ਨੂੰ, ਬੀਬੀਆਂ ਨੂੰ, ਭੈਣਾਂ ਨੂੰ ਇਹ ਬੇਨਤੀ ਕਰਦੀ ਆ ਵੀ ਸਾਰੇ ਵੱਧ ਤੋਂ ਵੱਧ ਵੀ ਇਹਦਾ ਬਾਈਕਾਟ ਕਰੋ ਆਮ ਆਦਮੀ ਪਾਰਟੀ ਦਾ, ਪਹਿਲੀ ਗੱਲ ਤਾਂ, ਕਿਉਂਕਿ ਬਾਈਕਾਟ ਕਰਨਾ ਆਪਣਾ ਬਣਦਾ ਵੀ ਹੈ ਵੀ ਜਦੋਂ ਆਪਾਂ ਨੂੰ ਇਹ ਗਲਤ ਬੋਲ ਰਿਹਾ, ਬਹੁਤ ਜ਼ਿਆਦਾ ਗਲਤ ਬੋਲ ਰਿਹਾ ਗਾ, ਵੀ ਆਪਾਂ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਹਰ ਇੱਕ ਦੀ ਇੱਜ਼ਤ ਹੁੰਦੀ ਹੈ ਜੀ। ਦੇਖੋ, ਮਾਨ ਸਨਮਾਨ, ਰਿਸਪੈਕਟ ਦੇਣਾ ਫਰਜ਼ ਬਣਦਾ। ਇਹ ਇੱਕ MLA ਆ, ਬਹੁਤ ਵੱਡੀ ਪਾਵਰ ਹੈ ਇਹਦੇ ਕੋਲ, ਪਰ ਉਸ ਤੋਂ ਵੱਡੀ ਪਾਵਰ ਪਬਲਿਕ ਦੀ ਪਾਵਰ ਹੈ, ਜਿਹੜੀ ਪਬਲਿਕ ਦੀ ਸਾਰਿਆਂ ਤੋਂ ਵੱਡੀ ਪਾਵਰ ਆ ਵੀ ਜਿਹੜੀ ਪਬਲਿਕ ਨੇ ਇਹਨਾਂ ਨੂੰ ਮਾਨ ਸਨਮਾਨ ਦੇ ਕੇ ਅਸੀਂ ਇਹਨਾਂ ਨੂੰ ਜਿਤਾਇਆ, ਇਹਨਾਂ ਦਾ ਮਾਨ ਸਨਮਾਨ ਕੀਤਾ, ਪਰ ਇਹ ਮਾਨ ਸਨਮਾਨ ਦੇ ਲਾਇਕ ਹੈ ਨਹੀਂਗਾ। ਬਸ ਜੀ, ਧੰਨਵਾਦ।